ਹੁਣ ਵੀਰੇ, ਇਹਨਾਂ ਦਾ ਕੀ ਰੇਟ ਹੈ ਜੀ?
ਰੇਟ ਇਹਨਾਂ ਦਾ ਭਾਜੀ 10 ਤੋਂ 12, 15,000 ਦੇ ਵਿੱਚ।
ਬਾਕੀ ਇੱਧਰ ਆਪਾਂ ਨੇ ਵੀ ਪਾਈ ਹੋਈ ਹੈ, ਦੇਖੋ ਪੂਰੀ ਘੈਂਟ ਲੱਗ ਰਹੀ ਹੈ। ਸਿਰਫ ਔਰ ਸਿਰਫ 10 ਤੋਂ 12,000 ਰੁਪਏ ਦੇ ਵਿੱਚ ਸੋਨੇ ਦੀ ਚੈਨ ਵੀਰੇ। ਸਿਰਫ ਔਰ ਸਿਰਫ 10 ਤੋਂ 12,000 ਰੁਪਏ ਦੇ ਵਿੱਚ ਸੋਨੇ ਦਾ ਕੜਾ ਵੀਰੇ।
ਹਾਂਜੀ ਹਾਂ।
ਬਾਕੀ ਵੀਰੇ, ਅਗਰ ਆਪਣੇ ਕਸਟਮਾਈਜ਼ ਕਰਵਾਉਣਾ ਹੋਵੇ?
ਉਹ ਤਾਂ ਕੋਈ ਵੀ ਸਾਈਜ਼ ਹੈ, ਕੋਈ ਡਿਜ਼ਾਈਨ ਹੈ, ਕੋਈ ਆਪਣਾ ਨੈਟ ਤੋਂ ਡਿਜ਼ਾਈਨ ਕੱਢ ਲੈਂਦੇ ਆ, ਉਹ ਸਾਰਾ ਕਸਟਮਾਈਜ਼ ਹੋ ਜਾਊਗਾ। ਸਟਾਰਟਿੰਗ ਹੈਗੀ ਹੈ ਸਿਰਫ 3000।
ਸਿਰਫ 3000 ਤੋਂ?
3000 ਤੋਂ।
ਕਾਰਨ ਕੀ ਹੈ ਵੀਰੇ ਹੁਣ ਇਹ? ਅਗਰ ਆਪਣੇ ਘਰੇ ਬੈਠੇ ਮੰਗਵਾਉਣਾ ਹੋਵੇ, ਆਪਾਂ ਮੰਗਵਾ ਸਕਦੇ ਹਾਂ?
ਵਰਲਡ ਵਾਈਡ ਸ਼ਿਪਿੰਗ ਹੈ, ਜਿੱਥੇ ਮਰਜ਼ੀ ਸ਼ਿਪ ਕਰਵਾ ਸਕਦੇ ਹੋਗੇ।
ਵੀਰੇ, ਇੱਕ ਵਾਰ ਤੁਸੀਂ ਕੋਲੇ ਆ ਕੇ ਦਿਖਾ ਦਿਓ, ਆਪਾਂ ਨੂੰ ਐਦਾਂ ਦੇ ਡਿਜ਼ਾਈਨ ਕਿਤੋਂ ਵੀ ਨਹੀਂ ਮਿਲਣੇ ਵੀਰੇ।
ਕਿਤੋਂ ਵੀ ਨਹੀਂ ਮਿਲਣੇ ਹੈਗੇ ਭਾਜੀ, ਪ੍ਰੋਪਰ ਐਂਟੀਕ ਦੇ ਵਿੱਚ ਨੇ। ਕੋਈ ਵੀ ਡਿਜ਼ਾਈਨ ਲੈ ਲਓ, ਤੁਹਾਨੂੰ 10 11,000 ਦੇ ਵਿੱਚ ਮਿਲ ਜਾਣਗੇ ਇਹ ਚੀਜ਼ਾਂ।
ਹਾਂਜੀ, ਹੁਣ ਵੀਰੇ ਆਪਣੇ ਕੋਲ ਆ ਗਈ ਬਾਹੀ ਵੀਰੇ। ਇਹ ਵੀਰੇ ਮਤਲਬ ਕਿ ਮਹਿੰਗੀ ਹੋ ਲੱਗਦਾ ਨਾ ਪੂਰੀ, ਪਰ ਆਪਣੇ ਕੋਲ ਸਸਤੀ ਹੋ ਗਈ ਹੈ ਜੀ।
ਆਪਣੇ ਕੋਲ ਸਿਰਫ ਇਹ ਭਾਜੀ ਸਿਰਫ 14,000 ਚ ਮਿਲ ਜੂਗੀ।
ਸਿਰਫ ਔਰ ਸਿਰਫ 14,000 ਰੁਪਏ ਦੇ ਵਿੱਚ Gold ਦੀ ਬਾਹੀ ਕਿਤੋਂ ਵੀ ਨਹੀਂ ਮਿਲਦੀ ਵੀਰੇ। ਇਹ ਲੋਹੜੀ ਵਾਲੀਆਂ ਆਫਰਾਂ ਨੇ ਜੀ। ਹਾਂਜੀ ਵੀਰੇ। ਲੋ ਜੀ ਮਿੱਤਰੋ, ਅੱਜ ਆਪਾਂ ਖੜੇ ਹਾਂ ਜੀ Sangrur ਸ਼ਹਿਰ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਬਾਈ ਜੀ ਪੂਰੇ ਪੰਜਾਬ ਦਾ ਸਭ ਤੋਂ ਸਸਤਾ ਸੋਨਾ। ਤੇ ਬਾਕੀ ਉਧਰ ਬਾਈ ਜੀ ਖੜੇ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਬਾਈ ਜੀ ਆਪਣੇ ਆਉਣਾ ਕਿੱਥੇ ਆ? ਠੀਕ ਹੋ?
ਬਹੁਤ ਵਧੀਆ ਵੀਰ ਜੀ।
ਆਪਣੇ ਵੀਰੇ ਆਉਣਾ ਕਿੱਥੇ ਹੈ ਜੀ?
ਆਪਣਾ ਐਡਰੈਸ ਹੈਗਾ city Sangrur, Nabha gate, labour ਚੌਂਕ, AR jewellers.
ਅੱਜ ਵੀਰੇ ਮਤਲਬ ਕਿ ਫੁੱਲ ਧਮਾਕੇ ਨੇ ਆਪਣੇ ਕੋਲ ਜੀ।
ਫੁੱਲ ਧਮਾਕੇ, ਫੁੱਲ ਵੈਰਾਈਟੀ, ਹਰੇਕ ਚੀਜ਼ ਦੇ ਵਿੱਚ ਹਰੇਕ ਡਿਜ਼ਾਈਨ ਪਿਆ ਹੈਗਾ ਆਪਣੇ ਕੋਲ।
ਪ੍ਰਾਈਸ ਕੀ ਕੀ ਹੈ ਵੀਰੇ?
ਪ੍ਰਾਈਸ ਭਾਜੀ ਆਪਣਾ ਸਟਾਰਟਿੰਗ ਹੋ ਜਾਊਗਾ ਰਿੰਗਾ ਤੋਂ। ਰਿੰਗਾ ਸਟਾਰਟਿੰਗ ਹੈਗੀ ਸਿਰਫ 3000 3000 ਤੋਂ।
ਸਿਰਫ 3000 ਤੋਂ? ਕਾਰਨ ਕੀ ਹੈ ਵੀਰੇ ਹੁਣ ਇਹ?
ਕਾਰਨ ਇਹ ਹੈਗਾ, ਇਹ ਸਾਰੀ 1 ਗ੍ਰਾਮ Gold ਫਾਰਮਿੰਗ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ। ਜਿਹਦੇ ਵਿੱਚ ਕੀ ਹੁੰਦਾ, ਕੋਈ ਵੀ ਚੀਜ਼ ਲੈਂਦੇ ਹੋ, ਉਹਦੇ ਤੇ ਸੋਨੇ ਦੀ ਪਰਤ ਚੜੀ ਹੁੰਦੀ ਹੈਗੀ।
ਗਾਰੰਟੀ ਵਾਰੰਟੀ ਤਾਂ ਹੋਣਾ ਵੀਰੇ ਇਹਨਾਂ ਦੀ?
ਪ੍ਰੋਪਰ ਗਾਰੰਟੀ ਪ੍ਰੋਪਰ ਪੱਕਾ ਬਿੱਲ ਮਿਲੂਗਾ GST ਦੇ ਨਾਲ।
ਬਿੱਲ ਮਿਲੂਗਾ ਨਾਲ? ਹਾਂਜੀ, ਤੇ ਬਾਕੀ ਵੀਰੇ ਅਗਰ ਆਪਣੇ ਘਰੇ ਬੈਠੇ ਮੰਗਵਾਉਣਾ ਹੋਵੇ, ਆਪਾਂ ਮੰਗਵਾ ਸਕਦੇ ਹਾਂ?
ਵਰਲਡ ਵਾਈਡ ਸ਼ਿਪਿੰਗ ਹੈ, ਜਿੱਥੇ ਮਰਜ਼ੀ ਸ਼ਿਪ ਕਰਵਾ ਸਕਦੇ ਹੋਗੇ। ਕੋਈ ਵੀ ਚੀਜ਼ ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰਵਾ ਸਕਦੇ ਹੋਗੇ।
ਠੀਕ ਹੈ ਜੀ।
ਜਿਵੇਂ ਆਪਣੇ ਕੋਲ ਬੈਂਗਲਸ ਆ ਗਈਆਂ।
ਹਾਂਜੀ, ਸਭ ਤੋਂ ਪਹਿਲਾਂ ਵੀਰੇ ਆ ਗਈ ਆਪਣੇ ਕੋਲ ਬੈਂਗਲਸ ਜੀ।
ਬੈਂਗਲਸ ਆ ਗਈਆਂ।
ਹੁਣ ਵੀਰੇ ਇਹਨਾਂ ਦਾ ਕੀ ਰੇਟ ਹੋਊਗਾ?
ਇਹਨਾਂ ਸਟਾਰਟਿੰਗ ਸਿਰਫ 10,000 ਰਹੂਗੀ ਵੀਰ ਜੀ।
ਅਗਰ ਵੀਰੇ ਆਪਾਂ ਇਹ ਪਿਓਰ Gold ਦੇ ਵਿੱਚ ਰੈਡੀ ਕਰਵਾਈਏ, ਕਿੰਨੇ ਕੁ ਦੀਆਂ ਹੋਣਗੀਆਂ ਇਹ? ਲਗਭਗ ਲੱਖ ਪਲੱਸ ਆਰਾਮ ਨਾਲ ਹੀ ਹੈ।
ਨਹੀਂ ਨਹੀਂ ਭਾਜੀ, ਲੱਖ ਰੁਪਏ ਦੇ ਵਿੱਚ ਤਾਂ ਚੇਨ ਵੀ ਨਹੀਂ ਬਣਦੀ। ਬੈਂਗਲਸ ਤੁਹਾਨੂੰ ਜੇ Gold ਦੇ ਵਿੱਚ ਬਣਵਾਉਂਦੇ, ਘੱਟੋ ਘੱਟ 2.5 ਤੋਂ 3 ਲੱਖ ਤੱਕ ਜਾਂਦੀਆਂ ਨੇਗੀਆਂ।
2.5 ਤੋਂ 3 ਲੱਖ ਦੇ ਵਿੱਚ, ਪਰ ਆਪਣੇ ਕੋਲ ਓਨਲੀ ਹੁਣ 10,000 ਦੇ ਵਿੱਚ।
10,000 ਚ ਮਿਲ ਜੋੜਾ ਭਾਜੀ।
ਨਾਲੇ ਉਹ ਵੀ ਜੋੜਾ ਜੀ। ਠੀਕ ਹੈ ਜੀ। ਵੀਰੇ, ਇੱਕ ਵਾਰ ਤੁਸੀਂ ਕੋਲੇ ਆ ਕੇ ਦਿਖਾ ਦਿਓ, ਆਪਾਂ ਨੂੰ ਐਦਾਂ ਦੇ ਡਿਜ਼ਾਈਨ ਕਿਤੋਂ ਵੀ ਨਹੀਂ ਮਿਲਣੇ ਵੀਰੇ।
ਕਿਤੋਂ ਵੀ ਨਹੀਂ ਮਿਲਣੇ ਹੈਗੇ ਭਾਜੀ, ਪ੍ਰੋਪਰ ਐਂਟੀਕ ਦੇ ਵਿੱਚ ਨੇ। ਕੋਈ ਵੀ ਡਿਜ਼ਾਈਨ ਲੈ ਲਓ, ਤੁਹਾਨੂੰ 10 11,000 ਦੇ ਵਿੱਚ ਮਿਲ ਜਾਣਗੇ ਇਹ ਚੀਜ਼ਾਂ।
ਹਾਂਜੀ, ਹੁਣ ਵੀਰੇ ਆਪਣੇ ਕੋਲ ਆ ਗਈ ਬਾਹੀ ਵੀਰੇ। ਇਹ ਵੀਰੇ ਮਤਲਬ ਕਿ ਮਹਿੰਗੀ ਹੋ ਲੱਗਦਾ ਨਾ ਪੂਰੀ, ਪਰ ਆਪਣੇ ਕੋਲ ਸਸਤੀ ਹੋ ਗਈ ਹੈ ਜੀ।
ਆਪਣੇ ਕੋਲ ਸਿਰਫ ਇਹ ਭਾਜੀ ਸਿਰਫ 14,000 ਚ ਮਿਲ ਜੂਗੀ।
ਸਿਰਫ ਔਰ ਸਿਰਫ 14,000 ਰੁਪਏ ਦੇ ਵਿੱਚ Gold ਦੀ ਬਾਹੀ ਕਿਤੋਂ ਵੀ ਨਹੀਂ ਮਿਲਦੀ ਵੀਰੇ। ਇਹ ਲੋਹੜੀ ਵਾਲੀਆਂ ਆਫਰਾਂ ਨੇ ਜੀ। ਹਾਂਜੀ ਵੀਰੇ।
ਹਾਂਜੀ, ਅੱਗੇ ਆਪਣੇ ਕੋਲ ਜੈਂਟਸ ਕੜੇ ਆ ਗਏ ਭਾਜੀ। ਇਹ ਤੁਹਾਨੂੰ 10 ਤੋਂ 12,000 ਦੇ ਵਿੱਚ ਮਿਲ ਜਾਣਗੇ।
ਸਿਰਫ ਔਰ ਸਿਰਫ 10 ਤੋਂ 12,000 ਰੁਪਏ ਦੇ ਵਿੱਚ ਸੋਨੇ ਦਾ ਕੜਾ ਵੀਰੇ।
ਹਾਂਜੀ ਹਾਂ।
ਬਾਕੀ ਵੀਰੇ ਅਗਰ ਆਪਣੇ ਕਸਟਮਾਈਜ਼ ਕਰਵਾਉਣਾ ਹੋਵੇ?
ਉਹ ਤਾਂ ਕੋਈ ਵੀ ਸਾਈਜ਼ ਹੈ, ਕੋਈ ਡਿਜ਼ਾਈਨ ਹੈ, ਕੋਈ ਆਪਣਾ ਨੈਟ ਤੋਂ ਡਿਜ਼ਾਈਨ ਕੱਢ ਲੈਂਦੇ ਆ, ਉਹ ਸਾਰਾ ਕਸਟਮਾਈਜ਼ ਹੋ ਜਾਊਗਾ।
ਠੀਕ ਹੈ ਜੀ।
ਅੱਗੇ ਕੰਬੋ ਆ ਗਿਆ ਭਾਜੀ ਆਪਣੇ ਕੋਲ।
ਹੁਣ ਵੀਰੇ ਆਪਣੇ ਕੋਲ ਕੰਬੋ ਆ ਗਿਆ ਜੀ। ਹਾਂਜੀ, ਇਹਦੇ ਵਿੱਚ ਕੀ ਕੀ ਹੈ ਵੀਰੇ ਆਪਣੇ ਕੋਲ?
ਕੰਬੋ ਦੇ ਵਿੱਚ ਹੈਗਾ ਇੱਕ ਜੈਂਟਸ ਬ੍ਰੈਸਲੇਟ, ਚੇਨ, ਰਿੰਗ, ਕੜਾ, ਲੇਡੀਜ਼ ਚੇਨ, ਬੈਂਗਲ ਔਰ ਰਿੰਗ। ਇਹ ਸਾਰਾ ਕੰਬੋ ਆਪਾਂ ਨੂੰ 56,000 ਚ ਪੈ ਜਾਊਗਾ।
ਸਿਰਫ ਔਰ ਸਿਰਫ 56,000 ਰੁਪਏ ਦੇ ਵਿੱਚ ਆ ਸਾਰੀਆਂ Gold ਦੀਆਂ ਆਈਟਮਾਂ। ਵੀਰੇ, ਇੱਕ ਵਾਰ ਕੋਲ ਆ ਕੇ ਦਿਖਾ ਦਿਓ।
ਐਦਾਂ ਦੇ ਰੇਟ ਨਹੀਂ ਵੀਰੇ ਕਿਤੇ ਮਿਲਣੇ ਨਾ ਵੀਰੇ?
ਕਿਤੋਂ ਵੀ ਨਹੀਂ ਮਿਲਣਾ ਹੈਗਾ ਭਾਜੀ।
ਠੀਕ ਹੈ ਜੀ। ਹੁਣ ਵੀਰੇ ਆਪਣੇ ਕੋਲ ਆ ਗਈਆਂ Gold ਦੀਆਂ ਰਿੰਗਸ ਜੀ।
ਇਹਨਾਂ ਦੀ ਸਟਾਰਟਿੰਗ ਸਿਰਫ 3000 ਰਹੂਗੀ।
ਸਿਰਫ ਔਰ ਸਿਰਫ 3000 ਰੁਪਏ ਦੇ ਵਿੱਚ।
ਹਾਂਜੀ ਹਾਂ।
ਆਪਣੇ ਕੋਲ ਆ ਗਈ Gold ਦੀਆਂ ਚੈਨਾਂ ਜੀ।
ਅੱਗੇ ਆਪਣੇ ਕੋਲ ਚੇਨਾਂ ਆ ਗਈਆਂ, ਇਹਨਾਂ ਦੀ ਸਟਾਰਟਿੰਗ 10,000 ਤੋਂ ਰਹੂਗੀ, ਉਸ ਤੋਂ ਪਲੱਸ ਜਿੰਨਾ ਮਰਜ਼ੀ।
ਠੀਕ ਹੈ ਜੀ। ਬ੍ਰੈਸਲੇਟ ਆ ਗਏ ਵੀਰੇ ਆਪਣੇ ਕੋਲ।
ਬ੍ਰੈਸਲੇਟ ਆ ਗਏ, ਇਹ ਵੀ ਸਿਰਫ ਤੁਹਾਨੂੰ 10,000 'ਚ ਹੀ ਮਿਲ ਜਾਣਗੇ।
ਪੂਰੇ ਵਧੀਆ ਕੁਆਲਿਟੀ ਨਾ ਵੀਰੇ?
ਪੂਰੀ ਵਧੀਆ ਕੁਆਲਿਟੀ ਹੈ।
ਬਾਕੀ ਆਪਾਂ ਕਸਟਮਾਈਜ਼ ਆਪਾਂ ਕਰਵਾਈ ਸਕਦੇ ਹਾਂ।
ਹਾਂਜੀ ਹਾਂਜੀ।
ਅਗਰ ਆਪਾਂ ਨੇ ਵੱਧ Gold ਕਰਵਾਉਣਾ ਹੋਵੇ, ਆਪਾਂ ਉਹ ਵੀ ਕਰਵਾ ਸਕਦੇ ਹਾਂ ਜੀ।
ਬਿਲਕੁਲ ਭਾਜੀ, ਆਪਣੇ ਅਕੋਰਡਿੰਗ 1 ਗ੍ਰਾਮ, 2 ਗ੍ਰਾਮ, 4 ਗ੍ਰਾਮ, ਜਿੰਨਾ ਮਰਜ਼ੀ ਚੜਾ ਸਕਦੇ ਹੋ।
ਹੈਵੀ ਚੇਨ ਹੈ ਵੀਰੇ ਆਪਣੇ ਕੋਲ।
ਹੈਵੀ ਚੇਨਾਂ ਆ ਗਈਆਂ ਭਾਜੀ, ਇਹਨਾਂ ਦਾ ਵਜ਼ਨ ਵੀ 2-200, 300-300 ਗ੍ਰਾਮ ਹੈਗਾ।
ਹਾਂਜੀ।
ਇਹਨਾਂ ਤੇ 2 ਤੋਂ 3 ਗ੍ਰਾਮ ਤੱਕ ਪਰਤ ਚੜੀ ਹੁੰਦੀ ਹੈਗੀ ਸੋਨੇ ਦੀ।
ਠੀਕ ਹੈ ਜੀ। ਹੁਣ ਵੀਰੇ ਇਹਨਾਂ ਦਾ ਕੀ ਰੇਟ ਹੈ ਜੀ?
ਰੇਟ ਇਹਨਾਂ ਦਾ ਭਾਜੀ 10 ਤੋਂ 12, 15,000 ਦੇ ਵਿੱਚ।
ਬਾਕੀ ਇੱਧਰ ਆਪਾਂ ਨੇ ਵੀ ਪਾਈ ਹੋਈ ਹੈ, ਦੇਖੋ ਪੂਰੀ ਘੈਂਟ ਲੱਗ ਰਹੀ ਹੈ। ਸਿਰਫ ਔਰ ਸਿਰਫ 10 ਤੋਂ 12,000 ਰੁਪਏ ਦੇ ਵਿੱਚ ਸੋਨੇ ਦੀ ਚੈਨ ਵੀਰੇ। ਆਹ ਦੇਖੋ ਵੀਰੇ, ਆਪਣੇ ਕੋਲ ਹੈਵੀ ਵੀ ਆਪਣੇ ਕੋਲ ਪਈਆਂ ਨੇਗੀਆਂ।
ਬਿਲਕੁਲ ਵੀਰ ਜੀ।
ਬਾਕੀ ਆਪਣੇ ਕੋਲ ਇੱਧਰ ਰਾਣੀ ਹਾਰ ਆ ਵੀਰੇ।
ਰਾਣੀ ਹਾਰ ਆ ਗਏ ਜੀ।
ਹਾਂਜੀ।
ਇਹਨਾਂ ਰੇਟ ਸਿਰਫ ਤੁਹਾਨੂੰ 30,000 ਦੇ ਵਿੱਚ ਮਿਲ ਜਾਣਗੇ ਰਾਣੀ ਹਾਰ।
ਸਿਰਫ ਔਰ ਸਿਰਫ।
ਸੋਨੇ ਦੇ ਵਿੱਚ ਬਣਾਉਂਦੇ ਭਾਜੀ, 9 ਤੋਂ 10 ਲੱਖ ਤੱਕ ਬਣਦਾ ਹੈ।
ਆਰਾਮ ਨਾਲ ਵੀਰੇ।
ਹਾਂਜੀ ਹਾਂ।
ਆਪਣੇ ਕੋਲ ਬਾਹੀਆਂ ਆ ਗਈਆਂ ਵੀਰੇ ਇੱਧਰ ਨਾ।
ਬਾਹੀਆਂ ਆ ਗਈਆਂ, ਸਿਰਫ ਤੁਹਾਨੂੰ 15,000 ਚ ਮਿਲ ਜਾਣਗੇ ਭਾਜੀ।
ਸਿਰਫ ਔਰ ਸਿਰਫ 15,000 ਰੁਪਏ ਦੇ ਵਿੱਚ ਵੀਰੇ।
ਬਿਲਕੁਲ ਭਾਜੀ।
ਅੱਗੇ ਵੀਰੇ ਆਪਣੇ ਕੋਲ?
ਅੱਗੇ ਆਪਣੇ ਕੋਲ ਸੈੱਟ ਆ ਗਏ, ਇਹ 15,000 ਤੋਂ ਲੈ ਕੇ 20,000 ਦੇ ਵਿੱਚ ਨੇਗੇ।
ਸਿਰਫ ਔਰ ਸਿਰਫ 15 ਤੋਂ ਲੈ ਕੇ 20,000 ਰੁਪਏ ਦੇ ਵਿੱਚ। ਲੋ ਜੀ ਮਿੱਤਰੋ, ਕਰ ਲਓ ਚੈੱਕ ਤੇ ਬਾਕੀ ਆਪਾਂ ਕਸਟਮਾਈਜ਼ ਆਪਾਂ ਕਰਵਾਈ ਸਕਦੇ ਹਾਂ। ਨੀਚੇ ਵਾਲੇ ਵੀਰੇ ਆਪਣੇ ਕੋਲ ਪੀਲਾ ਸੈੱਟ ਆ ਵੀਰੇ ਉਹ?
ਹਾਂਜੀ, ਇਹ ਜੜਾਊ ਸੈੱਟ ਹੋ ਜਾਂਦੇ ਨੇ ਭਾਜੀ, ਜੜਾਊ ਸੈੱਟ ਹੋ ਜਾਂਦੇ ਨੇ।
ਜੜਾਊ ਸੈੱਟ।
ਹਾਂਜੀ ਹਾਂ।
ਠੀਕ ਹੈ ਜੀ, ਮੈਨੂੰ ਤਾਂ ਵੀਰੇ ਨਾਮ ਹੀ ਨਹੀਂ ਪਤਾ ਜੀ। ਹੁਣ ਵੀਰੇ ਇਹਨਾਂ ਦੇ ਕੀ ਰੇਟ ਨੇ ਜੀ?
ਇਹ ਵੀ ਤੁਹਾਨੂੰ 15 ਤੋਂ 20,000 ਦੇ ਵਿੱਚ ਹੀ ਮਿਲ ਜਾਣਗੇ।
ਠੀਕ ਹੈ ਜੀ। ਹੁਣ ਵੀਰੇ ਆਪਣਾ ਪ੍ਰੋਪਰ ਐਡਰੈਸ ਕੀ ਹੈ ਜੀ, ਆਪਣੇ ਆਉਣਾ ਕਿੱਥੇ ਹੈ ਜੀ?
ਆਪਣਾ ਐਡਰੈਸ ਹੈਗਾ city Sangrur, Nabha gate, labour ਚੌਂਕ, AR jewellers.
ਤੇ ਬਾਕੀ ਆਪਾਂ ਘਰ ਬੈਠੇ ਮੰਗਵਾ ਸਕਦੇ ਹਾਂ, ਆਪਾਂ ਕਸਟਮਾਈਜ਼ ਵੀ ਕਰਵਾ ਸਕਦੇ ਹਾਂ। ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਕਰ ਲਓ ਕਾਲ ਤੇ ਕਰ ਲਓ ਇਨਕੁਆਇਰੀ। ਬਹੁਤ ਘੈਂਟ ਕੰਮ ਆ ਭਰਾ ਹੋਰਾਂ ਦਾ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।